ਇੱਥੇ ਇਹ ਮੈਂ ਗੱਲ ਵੀ ਜ਼ਰੂਰ ਕਹਿਣੀ ਚਾਹਾਂਗਾ ਕਿ ਜਿਸ ਵੇਲੇ 1984 ਦੇ ਵਿੱਚ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ, ਕੱਲਾ ਹਰਿਮੰਦਰ ਸਾਹਿਬ ਤੇ ਨਹੀਂ ਅਟੈਕ ਕੀਤਾ।
ਜੀ।
ਉਸ ਵੇਲੇ ਹਿੰਦੁਸਤਾਨ ਦੀ ਸਰਕਾਰ ਨੇ ਲੱਖਾਂ ਦੀ ਤਾਦਾਦ ਦੇ ਵਿੱਚ ਮਿਲਟਰੀ ਲਿਆ ਕੇ ਸਾਰਾ ਪੰਜਾਬ ਸੀਲ ਕੀਤਾ। ਪੰਜਾਬ ਸੀਲ ਕਰਕੇ, ਕਿਉਂਕਿ ਮੈਂ ਇਹ ਤਦ ਕਹਿ ਸਕਦਾ ਕਿ ਮੇਰੇ ਫਾਦਰ ਸਾਹਿਬ ਉਸ ਵੇਲੇ ਸਰਦਾਰ ਸਵਰਨ ਸਿੰਘ ਜੀ ਸ਼ੇਰੇ ਪੰਜਾਬ ਕਰਕੇ ਉਹ ਉਸ ਵੇਲੇ ਪੰਜਾਬ ਦੇ ਵਿੱਚ ਸੀ। ਜਦ ਮੈਂ ਉਹਨਾਂ ਨਾਲ ਵੀ ਗੱਲ ਕੀਤੀ ਤਾਂ ਉਹ ਕਹਿੰਦੇ ਸੀ ਵੀ ਤੁਰ ਕੇ ਵੀ ਨਹੀਂ ਸੀ ਜਾਣ ਦਿੰਦੇ।
ਤੇ ਜਿਸ ਵੇਲੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੋ ਚੁੱਕਾ ਹੈ, ਉਸ ਦੀ ਜਾਣਕਾਰੀ ਇੱਥੇ ਯੂਕੇ ਦੇ ਵਿੱਚ ਮਿਲੀ ਸਿੱਖ ਸੰਗਤਾਂ ਨੂੰ, ਉਸ ਵੇਲੇ ਦਾ ਮਾਹੌਲ ਜੋ ਤੁਸੀਂ ਆਪਣੀ ਅੱਖੀਂ ਵੇਖਿਆ, ਉਸ ਮੁਜ਼ਾਹਰੇ ਨੂੰ ਤੇ ਉਸ ਤੋਂ ਬਾਅਦ ਲੰਡਨ ਦੇ ਮੁਜ਼ਾਹਰੇ ਤੱਕ ਇਹ ਕਿਵੇਂ ਸਬੱਬ ਬਣਿਆ ਇਸ ਤੇ?
ਹਾਂ, ਬਿਲਕੁਲ, ਹਾਂ। ਨਹੀਂ, ਦੇਖੋ, ਜਿਸ ਵੇਲੇ ਬਾਹਰਲੇ ਜਿਹੜੇ ਲੋਕ ਆ ਨਾ, ਉਹ ਆਪਣੀ ਧਰਤੀ ਨੂੰ, ਆਪਣੇ ਮੁੱਢ ਨੂੰ ਉਹਨਾਂ ਦੇ ਸਾਹਮਣੇ ਆ ਗਿਆ, ਅੱਖਾਂ 'ਚ ਅੱਥਰੂ ਆ ਗਏ ਕਿ ਅਸੀਂ ਉਸ ਮੁਲਕ ਦੇ ਸ਼ਹਿਰੀਅਤ ਨਹੀਂ, ਕਿ ਸਾਡੇ ਗੁਰਧਾਮਾਂ ਤੇ ਇੰਨਾ ਜ਼ੁਲਮ ਕਾਹਤੇ ਹੋ ਰਿਹਾ। ਜਿੱਦਾਂ ਮੁਗਲਾਂ ਨੇ ਸਾਡੇ ਹਰਿਮੰਦਰ ਸਾਹਿਬ ਨੂੰ ਢਾਹ ਢੇਰੀ ਕੀਤੀ, ਉਸੇ ਤਰ੍ਹਾਂ ਹਿੰਦੁਸਤਾਨ ਦੀ ਸਰਕਾਰ ਨੇ ਉਸ ਵੇਲੇ ਫੌਜ ਮੰਗਾ ਕੇ ਟੈਂਕਾਂ, ਤੋਪਾਂ, ਹੈਲੀਕਾਪਟਰਾਂ ਦੇ ਨਾਲ ਸਾਰਾ ਕਵਰ ਕੀਤਾ। ਔਰ ਸਿਤਮ ਦੀ ਗੱਲ ਇਹ ਆ ਕਿ ਅੱਜ ਤਾਂ ਅਸੀਂ ਆ ਟੈਲੀਵਿਜ਼ਨਾਂ ਤੇ ਤੇ ਸਭ ਕੁਝ ਤੇ ਅਸੀਂ ਗੱਲ ਕਰ ਸਕਦੇ ਹਾਂ।
ਜੀ।
ਉਸ ਵੇਲੇ ਜਿੰਨੇ ਸੀ ਮਾਰਕ ਟੁਲੀ BBC ਦਾ ਰਿਪੋਰਟਰ, ਉਹਨੂੰ ਵੀ ਚੱਕ ਕੇ ਬਾਹਰ ਮਾਰਿਆ ਸੀ। ਇੱਕ ਮੱਖੀ ਵੀ ਨਹੀਂ ਕੁਸਕ ਸਕਦੀ ਸੀ।
ਤੇ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਪਹੁੰਚ ਰਹੀਆਂ ਸੀ ਖਬਰਾਂ ਦੇ ਰੂਪ ਦੇ ਵਿੱਚ।
ਸਾਡੇ ਸਾਹਮਣੇ ਆ ਰਿਹਾ ਸੀ ਔਰ ਹਿੰਦੁਸਤਾਨ ਦੇ ਵਿੱਚ ਨਹੀਂ ਸੀ ਪਤਾ ਲੱਗ ਰਿਹਾ, ਪਰ ਸਾਨੂੰ ਪਤਾ ਲੱਗ ਰਿਹਾ ਸੀ।
ਹੂੰ ਹੂੰ ਇੱਥੇ ਪਤਾ ਲੱਗ ਰਿਹਾ ਸੀ।
ਅਸੀਂ ਗੁਰੂ ਘਰਾਂ ਦੇ ਵਿੱਚ ਇਕੱਠੇ ਹੋ ਕੇ ਇਸ ਗੱਲ ਤੇ ਸਭ ਜਾਣੀ ਚਿੰਤਕ ਸੀ
ਹੂੰ
ਔਰ ਸਾਡਾ ਖੌਲ ਪੈਂਦਾ ਸੀ ਕਿ ਇਹ ਕੀ ਹੋ ਰਿਹਾ, ਇਹ ਕਿਸ ਤਰੀਕੇ ਨਾਲ ਹੋ ਰਿਹਾ।
ਹੂੰ
ਅਸੀਂ ਜਿਹਨੂੰ ਆਪਣਾ ਮੁਲਕ ਕਹਿੰਦੇ ਸੀ, ਜਿਹਦੇ ਲਈ ਨੌਵੀਂ ਪਾਤਸ਼ਾਹੀ ਨੇ ਸ਼ਹਾਦਤ ਦਿੱਤੀ, ਇਹਨਾਂ ਦਾ ਧਰਮ ਬਚਾਇਆ, ਦੋ ਉਸੇ ਧਰਮ ਦੇ ਵਿੱਚ ਬਾਬੇ ਨਾਨਕ ਨੇ ਉਹਨੂੰ ਇਨਕਾਰ ਕੀਤਾ ਤੇ ਨੌਵੀਂ ਪਾਤਸ਼ਾਹੀ ਨੇ ਉਸੇ ਧਰਮ ਦੀ ਰੱਖਿਆ ਕੀਤੀ।
ਜੀ ਜੀ।
ਕਿੱਡੀ ਕਮਾਲ ਦੀ ਗੱਲ ਵਾ, ਤੇ ਅੱਜ ਸਾਨੂੰ ਉਹ ਖਤਮ ਕਰਨ ਤੇ ਤੁਲੇ ਆ।
ਜੂਨ ਦੇ ਪਹਿਲੇ ਹਫਤੇ ਦੇ ਵਿੱਚ ਜਿਨ੍ਹਾਂ ਖਬਰਾਂ ਦੀਆਂ ਤੁਸੀਂ ਇੱਥੇ ਗੱਲ ਕਰ ਰਹੇ ਹੋ, ਉਸ ਤੋਂ ਬਾਅਦ ਮੁਜ਼ਾਹਰਿਆਂ ਨੇ ਜ਼ੋਰ ਫੜਿਆ। ਅਸੀਂ ਮੁਜ਼ਾਹਰਿਆਂ ਦੀ ਇੱਥੇ ਗੱਲ ਜ਼ਰੂਰ ਧਿਆਨ ਦੇ ਵਿੱਚ ਲਿਆ ਕੇ।
ਨਹੀਂ, ਮੈਂ